ਸ਼ੰਭੂ ਬਾਡਰ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ جاری ਹੈ ਤੇ ਉੱਥੇ ਹੀ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਵੱਡੀ ਮੰਗ ਕਰੀ ਜਾ ਰਹੀ ਹੈ ਦੱਸ ਦੇ ਕਿ ਬੀਤੇ ਦਿਨਾਂ ਦੇ ਵਿੱਚ 13 ਫਰਵਰੀ ਤੋਂ ਕਿਸਾਨ ਜਥੇਬੰਦੀ ਨੇ ਧਰਨਾ ਲਗਾਇਆ ਸੀ ਤੇ ਜਿਸ ਦੇ ਦੌਰਾਨ ਉਹ ਧਰਨਾ ਅੱਜ ਵੀ جاری ਹੈ ਤੇ ਉੱਥੇ ਹੀ ਪ੍ਰਸ਼ਾਸਨ ਅਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਜਿਹੜਾ ਮਾਹੌਲ ਹੈ ਕਾਫੀ ਗਰਮ ਦੇਖਣ ਨੂੰ ਮਿਲ ਰਿਹਾ ਸੀ ਤੇ ਜਿਸ ਦੇ ਚੱਲਦੇ ਪ੍ਰਸ਼ਾਸਨ ਦੇ ਵੱਲੋਂ ਕਿਸਾਨ ਜਥੇਬੰਦੀਆਂ ਦੇ ਨਾਲ ਕਾਫੀ ਤਸ਼ੱਦਦ ਕੀਤਾ ਗਿਆ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਨਾਲ ਜੋ ਤਸ਼ੱਦਦ ਹੋਇਆ ਉਸ ਨੂੰ ਲੈ ਕੇ ਹਰਿਆਣਾ ਸਰਕਾਰ ਨੇ ਹੁਣ ਨਵੀਂ ਚਾਲ ਚੱਲਣੀ ਸ਼ੁਰੂ ਕਰ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਅਭਿਆਨ ਦਿੱਤਾ ਗਿਆ ਤੇ ਦੱਸਿਆ ਕਿ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਕਿਸਾਨਾਂ ਦੇ ਨਾਲ ਤਸ਼ੱਦਦ ਹੋਇਆ ਉਸ ਨੂੰ ਸਰਕਾਰ ਭੁੱਲ ਗਈ ਹੈ ਤੇ ਉਹੀ ਅਫਸਰਾਂ ਨੂੰ ਜਿਹੜਾ ਕਿ ਕਿਸਾਨ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਜਿਹੜੇ ਅਫਸਰਾਂ ਦੇ ਵੱਲੋਂ ਕੀਤੇ ਗਏ ਤੇ ਉਸ ਨੂੰ ਉਹਨਾਂ ਨੂੰ ਜਿਹੜਾ ਕਿ ਅਵਾਰਡ ਦਿੱਤਾ ਜਾ ਰਿਹਾ ਤੇ ਜਿਸ ਦੇ ਦੌਰਾਨ ਕਿਸਾਨ ਜਥੇਬੰਦੀ ਇਸ ਗੱਲ ਤੋਂ ਬਾਅਦ ਭੜਕਦੀਆਂ ਹੋਈਆਂ ਜਾਂ ਨਜ਼ਰ ਆ ਰਹੀਆਂ ਉਹਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ ਤੇ ਜਿਸ ਤੋਂ ਬਾਅਦ ਸਗੋਂ ਉਹ ਉਲਟ ਕਿਸਾਨ ਜਥੇਬੰਦੀਆਂ ਦੇ ਨਾਲ ਸਾਜ਼ਿਸ਼ਾਂ ਚੱਲ ਰਹੀ ਨੇ ਤੇ ਇਸ ਗੱਲ ਤੋਂ ਬਾਅਦ ਪਲਟਵਾਰ ਕੀਤਾ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਆ ਸ਼ੰਭੂ ਪੁਲਜੇ ਦੇ ਸਾਹਮਣੇ ਕੰਦਾ ਤੁਸੀਂ 6 ਮਹੀਨੇ ਤੋਂ ਦੇਖ ਰਹੇ ਸੀ ਕੀਤੀਆਂ ਇਹ ਕੰਦਾ ਕਰਕੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਬੀਜੇਪੀ ਸਰਕਾਰ ਅੱਜ ਹਰਿਆਣੇ ਦੇ ਕੋਰਖ ਖੇਤਰ ਦੇ ਵਿੱਚ ਸਨਮਾਨਤ ਕਰ ਰਹੀ ਆ ਪਰ ਜਿਹੜੇ ਜਾਗਦੇ ਜਵੀਰਾਂ ਵਾਲੇ ਆ ਉਹਨਾਂ ਦਾ ਵਿਰੋਧ ਕਰ ਰਹੇ ਆ ਉਹਦੇ ਵਿੱਚ ਸਾਡੇ ਸ਼ਹੀਦ ਪੱਗ ਸਿੰਘ ਜਥੇਬੰਦੀ ਦੇ ਚਾਰ ਆਗੂ ਜਿਦੇ ਵਿੱਚ ਦਰਬਾਰ ਸਿੰਘ ਜੈ ਭਗਵਾਨ ਤੇ ਦੋ ਦੋ ਹੋਰ ਆਗੂ ਉਹਨਾਂ ਨੂੰ ਸੀਐਸਟਾ ਵੱਲੋਂ ਚੁੱਕਿਆ ਗਿਆ ਅਸੀਂ ਕਹਿੰਦੇ ਵੇ ਨਾਦਰ ਸ਼ਾਹ ਦੀਆਂ ਔਲਾਦਾਂ ਵਾਲਾ ਕੰਮ ਇਹ ਕਰਨਾ ਸਰਕਾਰਾਂ ਛੱਡਣ ਕਿਉਂਕਿ ਅਸਲੀ ਤੌਰ ਤੇ ਅਫਸਰ ਸ਼ਹੀਦਾਂ ਦਾ ਸਨਮਾਨ ਉਹ ਹੁੰਦਾ ਵਾ ਜਦੋਂ ਲੋਕ ਤੁਰੇ ਜਾਂਦੇ ਨੂੰ ਸਲੂਟ ਮਾਰਨ ਜਿਵੇਂ ਸਾਡੇ ਦੇਸ਼ ਦੇ ਫੌਜੀਆ ਨੂੰ ਜਦੋਂ ਗੱਡੀਆਂ ਲੈ ਕੇ ਤੁਰਦੇ ਆ ਤੇ ਨਿਆਣੇ ਟਾਟਾ ਟਾਟਾ ਬਾਏ ਬਾਏ ਕਰਦੇ ਆ ਨਾ ਜੇ ਦਿਨ ਸਾਡੇ ਦੇਸ਼ ਦੀ ਸਾਰੀਆਂ ਸਟੇਟਾਂ ਦੀ ਪੁਲਿਸ ਨੂੰ ਟਾਟਾ ਟਾਟਾ ਬਾਏ ਬਾਏ ਹੋਣ ਲੱਗੀ ਉਹ ਦਿਨ ਸਮਝਣਾ ਕਿ ਪੁਲਿਸ ਦਾ ਵਾਕਿਆ ਹੀ ਸਨਮਾਨ ਹੋ ਰਿਹਾ ਵਾ ਅੱਜ ਉਹਨਾਂ ਦੇ ਸਨਮਾਨ ਵਾਸਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਜੇ ਵਿਰੋਧ ਦੇ ਵਿੱਚ ਕਾਲੇ ਝੰਡੇ ਬੀਜਪੀ ਨੂੰ ਵਿਖਾਏ ਜਾ ਰਹੇ ਆ ਵੀ ਸਾਡੇ ਬਜ਼ੁਰਗਾ ਤੇ ਨੌਜਵਾਨਾਂ ਤੇ ਤਸ਼ੱਦਦ ਕੀਤਾ ਸੁਭਕਰ ਨੂੰ ਸ਼ਹੀਦ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੂਰੋ ਹੂਰੀ ਹੋ ਕੇ ਸੀਐਸਟਾਫ ਦੇ ਸੁੱਟਿਆ ਗਿਆ ਵਾ ਇਹਦੀ ਅਹੀਂ ਸਰਤ ਸ਼ਬਦਾਂ ਦੀ ਨਿਖੇਧੀ ਕਰਦੇ ਆ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਆਉਣਲੇ ਦਿਨਾਂ ਦੇ ਵਿੱਚ ਲੋਕ ਏਡੀ ਵੱਡੀ ਲੰਬੰਦੀ ਕਰਨਗੇ ਐਰ ਕੀ ਵਾਰ ਤਾਂ 240 ਮਿਲ ਗਈਆਂ ਵਾ ਐਰ ਕੀ ਦੁਆਰ ਤੇ ਪੰਜ ਝੜੀਆਂ ਹਰਿਆਣੇ ਚੋਂ ਮਿਲ ਗਈਆਂ ਵਾ ਪਰ ਅਗਲੀਆਂ ਚੋਣਾਂ ਦੇ ਵਿੱਚ ਖਾਤੇ ਵੀ ਨਹੀਂ ਖੁੱਲਣ ਦੇਣਗੇ ਲੋਕ ਕਿਉਂਕਿ ਭਾਰ ਦੇ ਲੋਕ ਵਾ ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਜੀ ਪਰ ਲੋਕ ਲੋਕਤੰਤਰ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ ਸੋ ਭਾਰ ਦੇ ਲੋਕੋ ਜਾਗ ਜੋ ਕਿਉਂਕਿ ਸੁੱਤਿਆਂ ਪਿਆ ਤੋਂ ਕੁਝ ਨਹੀਂ ਹੋਣ ਵਾਲਾ ਜੇ ਤੁਸੀਂ ਜਾਗੇ ਤੇ ਫਿਰ ਸਾਰਾ ਕੁਝ ਬਚਾ ਕੇ ਕਾਰਪੋਰੇਟਰ ਰੂਪੀ ਜਾਇਦ ਨੂੰ ਇਥੋਂ ਭਜਾ ਦੇਾਂਗੇ ਆ ਸ਼ੰਭੂ ਪੁਲ ਦੇ ਦੇ ਸਾਹਮਣੇ ਕੰਦਾ ਤੁਸੀਂ 6 ਮਹੀਨੇ ਤੋਂ ਵੇਖ ਰਹੇ ਤੇ ਕੀਤੀਆਂ ਇਹ ਕੰਦਾ ਕਰਕੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਬੀਜੇਪੀ ਸਰਕਾਰ ਅੱਜ ਹਰਿਆਣੇ ਦੇ ਪੁਰਖ ਖੇਤਰ ਦੇ ਵਿੱਚ ਸਨਮਾਨਤ ਕਰ ਰਹੀ ਆ ਪਰ ਜਿਹੜੇ ਜਾਗਦੇ ਜਵੀਰਾਂ ਵਾਲੇ ਆ ਉਹਨਾਂ ਦਾ ਵਿਰੋਧ ਕਰ ਰਹੇ ਆ ਉਹਦੇ ਵਿੱਚ ਸਾਡੇ ਸ਼ਹੀਦ ਪੱਗਸੇ ਜਥੇਬੰਦੀ ਦੇ ਚਾਰ ਆਗੂ ਇਹ ਦੇ ਵਿਚ ਦਰਬਾਰ ਸਿੰਘ ਜੈ ਭਗਵਾਨ ਤੇ ਦੋ ਦੋ ਹਵਾਰਾ ਗੂ ਉਹਨਾਂ ਨੂੰ ਸੀਐਸਟਾਫ ਵੱਲੋਂ ਚੁੱਕਿਆ ਗਿਆ ਅਸੀਂ ਕਹਿੰਨੇ ਵੀ ਨਾਦਰ ਸ਼ਾਹ ਦੀਆਂ ਅਲਾਦਾਂ ਵਾਲਾ ਕੰਮ ਇਹ ਕਰਨਾ ਸਰਕਾਰਾਂ ਛੱਡਣ ਕਿਉਂਕਿ ਅਸਲੀ ਤੌਰ ਤੇ ਅਫਸਰ ਸ਼ਹੀਦਾਂ ਸਨਮਾਨ ਉਹ ਦਾਵਾ ਜਦੋਂ ਲੋਕ ਤੁਰੇ ਜਾਂਦੇ ਨੂੰ ਸਲੂਟ ਮਾਰਨ ਜਿਵੇਂ ਸਾਡੇ ਦੇਸ਼ ਦੇ ਫੌਜੀਆ ਨੂੰ ਜਦੋਂ ਗੱਡੀਆਂ ਲੈ ਕੇ ਤੁਰਦੇ ਆ ਤੇ ਨਿਆਣੇ ਟਾ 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 ਬਾਏ ਬਾਏ ਕਰਦੇ ਆ ਨਾ ਜੇ ਦਿਨ ਸਾਡੇ ਦੇਸ਼ ਦੀ ਸਾਰੀਆਂ ਸਟੇਟਾਂ ਦੀ ਪੁਲਿਸ ਨੂੰ ਟਾ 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 ਬਾਏ ਬਾਏ ਹੋਣ ਲੱਗੀ ਉਹ ਦਿਨ ਸਮਝਣਾ ਕਿ ਪੁਲਿਸ ਦਾ ਵਕਿਆ ਇਸਨਮਾਨ ਹੋ ਰਿਹਾ ਵਾ ਅੱਜ ਉਹਨਾਂ ਦੇ ਸਨਮਾਨ ਵਾਸਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਜੇ ਵਿਰੋਧ ਦੇ ਵਿੱਚ ਕਾਲੇ ਝੰਡੇ ਬੀਜਪੀ ਨੂੰ ਵਿਖਾਏ ਜਾ ਰਹੇ ਆ ਕਿ ਸਾਡੇ ਬਜ਼ੁਰਗਾ ਤੇ ਨੌਜਵਾਨਾਂ 'ਤੇ ਤਸ਼ੱਦਦ ਕੀਤਾ ਸੁੱਭ ਕਰਨ ਨੂੰ ਸ਼ਹੀਦ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੂਰੋ ਹੂਰੀ ਹੋ ਕੇ ਸੀਐਸਟਾਫ ਦੇ ਸੁੱਟਿਆ ਗਿਆ ਵਾ ਇਹਦੀ ਅਹੀਂ ਸੱਚ ਸ਼ਬਦਾਂ ਦੀ ਨਿਖੇਧੀ ਕਰਦੇ ਆ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਆਉਣਲੇ ਦਿਨਾਂ ਦੇ ਵਿੱਚ ਲੋਕ ਏਡੀ ਵੱਡੀ ਲੰਬਦੀ ਕਰਨਗੇ ਐਰ ਕੀ ਵਾਰ ਤਾਂ 240 ਮਿਲ ਗਈਆਂ ਵਾ ਐਰ ਕੀ ਦੀਵਾਰ ਤੇ ਪੰਜ ਜੜੀਆਂ ਹਰਿਆਣੇ ਚੋਂ ਮਿਲ ਗਈਆਂ ਵਾ ਪਰ ਅਗਲੀਆਂ ਚੋਣਾਂ ਦੇ ਵਿੱਚ ਖਾਤੇ ਵੀ ਨਹੀਂ ਖੁੱਲਣ ਦੇਣਗੇ ਲੋਕ ਕਿਉਂਕਿ ਭਾਰ ਦੇ ਲੋਕ ਵਾ ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਜੇ ਪਰ ਲੋਕ ਲੋਕਤੰਤਰ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ ਸੋ ਭਾਰ ਦੇ ਲੋਕੋ ਜਾਗ ਜੋ ਕਿਉਂਕਿ ਸੁਤਿਆਂ ਪਿਆ ਤੋਂ ਕੁਝ ਨਹੀਂ ਹੋਣ ਵਾਲਾ ਜੇ ਤੂੰ ਜਾਗੇ ਤੇ ਫਿਰ ਸਾਰਾ ਕੁਝ ਬਚਾ ਕੇ ਕਾਰਪੋਰੇਟਰ ਰੂਪੀ ਦਾਇਤ ਨੂੰ ਇਥੋਂ ਭਜਾ ਦਿਆਂਗੇ